ਪਿਆਰ ਕੀਤਾ, ਤੀਜੇ ਪਾਤਸ਼ਾਹ, ਦੂਜੇ ਪਾਤਸ਼ਾਹ, ਚੌਥੇ ਪਾਤਸ਼ਾਹ, ਪੰਜਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ, ਤੇ ਸਾਹਿਬ ਨੇ ਪਿਆਰ ਤੋੜ ਨਿਭਾਇਆ। ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਜੋਰ
ਜੋਰੀ। ਅਵਰ ਸੰਗ ਤੋਰੀ।
ਤੇ ਕਿਉਂਕਿ ਬਾਈ ਬਲਜਿੰਦਰ ਸਿੰਘ ਜੀ ਗੁਰਮੁਖ ਸਨ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ।
ਚੱਲਿਆ।
ਤੇ ਜਦੋਂ ਅੰਦਰ ਜੁੜ ਜਾਵੇ ਨਾ, ਜਦੋਂ ਅੰਦਰੋਂ ਜੁੜ ਜਾਈਏ, ਰਤੇ ਸੇਈ ਜੇ ਮੁਖ ਨਾ ਮੜਨ ਜਿਨੀ ਸਜਾਦਾ ਸਾਈਂ, ਝੜ ਝੜ ਪੰਮਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ।
ਆਈ।
ਤੇ ਬੇਨਤੀ ਕਰਦਾ ਹੁੰਨਾ, ਜਦੋਂ ਸਿੱਖ ਹਿਸਟਰੀ ਵਾਚਦੇ ਆ, ਤੁਹਾਨੂੰ ਭਾਈ ਮਰਦਾਨਾ ਜੀ ਦਾ ਜੀਵਨ ਕੁਝ ਨਾ ਕੁਝ ਹਾਸ ਰਾਸ ਪ੍ਰਸੰਗ ਤੁਸਾਂ ਨੇ ਸੁਣੇ ਹੋਣੇ ਆ ਵੀ ਭਾਈ ਮਰਦਾਨੇ ਨੇ ਕਿਹਾ ਜੀ ਭੁੱਖ ਲੱਗੀ, ਗੁਰੂ ਨਾਨਕ ਪਾਤਸ਼ਾਹ ਨੇ ਭੋਜਨ ਦੇ ਦਿੱਤਾ। ਪਰ ਪਿਆਰਿਓ, ਜਿੰਨਾ ਪਿਆਰ ਗੁਰੂ ਨਾਨਕ ਪਾਤਸ਼ਾਹ ਨੂੰ ਭਾਈ ਮਰਦਾਨਾ ਜੀ ਨੇ ਕੀਤਾ, ਓਨਾ ਕੋਈ ਕਰ ਹੀ ਨਹੀਂ।